ਤੁਸੀਂ ਮਾਨ ਸਾਹਿਬ ਨੂੰ ਮਿਲਦੇ ਰਹਿੰਦੇ ਹੋ, ਉਹ ਤੇਰਾਂ ਜ਼ੀਰੋ ਦਾ ਸਲੋਗਨ ਦਿੰਦੇ ਸੀ, ਮੋਰਲ ਡਾਊਨ ਨੇ?
ਨਹੀਂ ਨਹੀਂ, ਦੇਖੋ, ਲੀਡਰ ਦਾ ਮੋਰਲ ਡਾਊਨ ਸਾਡੇ ਦਾ ਨਹੀਂ ਹੈ ਬਿਲਕੁਲ ਵੀ। ਭਗਵੰਤ ਮਾਨ ਜੀ ਦੀ ਪਾਪੂਲਰਿਟੀ ਲਗਾਤਾਰ ਵਧੀ ਹੈ, ਦੋ ਹਜ਼ਾਰ ਬਾਈ ਤੋਂ ਬਾਅਦ ਇਨਕਰੀਜ਼ ਹੋਈ ਹੈ, ਲੇਕਿਨ ਜਦੋਂ ਕਾਊਂਟਿੰਗ ਹੋਈ ਹੈ ਤੇ ਇਹ ਸਾਡੇ ਲਈ ਬੜਾ ਸਰਪ੍ਰਾਈਜ਼ਿੰਗ ਵੀ ਸੀ ਔਰ ਚਿੰਤਾ ਚਿੰਤਾਜਨਕ ਵੀ ਹੈ। ਇਹ 'ਚ ਕੋਈ ਦੋ ਰਾਏ ਨਹੀਂ, ਮੈਨੂੰ ਮੰਨਣ 'ਚ ਵੀ ਗੁਰੇਜ਼ ਨਹੀਂ ਹੈ ਕਿ ਤਮਾਮ ਚੰਗੇ ਕੰਮ ਕਰਨ ਦੇ ਬਾਵਜੂਦ ਵੀ ਅਸੀਂ ਸੀਟਾਂ 'ਚ ਕਨਵਰਟ ਕਿਉਂ ਨਹੀਂ ਕਰ ਪਾਏ। ਇਸ ਤਰ੍ਹਾਂ ਦੇ ਕਈ ਇੰਸਟਾਂਸ ਹੋਏ ਆ ਜਿੱਥੇ ਸਾਨੂੰ ਇਲੈਕਸ਼ਨ ਦੇ ਦੌਰਾਨ ਜਿਹੜੀ ਬਿਊਰੋਕ੍ਰੇਸੀ ਹੈ ਉਹਨੇ ਕਿਤੇ ਨਾ ਕਿਤੇ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਜਾਂ ਕੀਤਾ ਵੀ। ਕਿਤੇ ਨਾ ਕਿਤੇ ਗੈਪ ਹੈ ਲੋਕਾਂ ਦਾ ਔਰ ਸਾਡੇ ਜਿਹੜੇ ਐਮਐਲਏ ਸਾਹਿਬਾਨ ਹੈ, ਸਾਰਿਆਂ ਦਾ ਨਹੀਂ, ਜਿੱਥੇ ਜਿੱਥੇ ਵੀ ਅਸੀਂ ਬਹੁਤ ਬੁਰੀ ਤਰ੍ਹਾਂ ਲੂਜ਼ ਕੀਤਾ ਹੈ, ਇੱਕ ਤੇ ਉੱਥੇ ਗੈਪ ਹੈ। ਹਰੇਕ ਬੰਦੇ ਦੇ ਰੋਲ ਨੂੰ ਆਇਡੈਂਟੀਫਾਈ ਕਰਕੇ ਜਿਨ੍ਹਾਂ ਨੇ ਬਿਹਤਰ ਕੀਤਾ ਉਹਨਾਂ ਨੂੰ ਪ੍ਰਮੋਟ ਕਰੀਏ, ਤਾਕਤ ਦਈਏ, ਜਿਨ੍ਹਾਂ ਨੇ ਨੁਕਸਾਨ ਕੀਤਾ ਹੈ ਉਹਨਾਂ ਦਾ ਵੀ ਕੋਈ ਨਾ ਕੋਈ ਤਰੀਕਾ ਜਿਹੜਾ ਬਣਾਇਆ ਜਾਵੇ। ਭਗਵੰਤ ਮਾਨ ਜੀ ਦੀ ਪਾਪੂਲਰਿਟੀ ਲਗਾਤਾਰ ਵਧੀ ਹੈ, ਦੋ ਹਜ਼ਾਰ ਬਾਈ ਤੋਂ ਬਾਅਦ ਇਨਕਰੀਜ਼ ਹੋਈ ਹੈ, ਮਤਲਬ ਗਿਰੀ ਨਹੀਂ ਹੈ। ਔਰ ਤੁਸੀਂ ਕਿਸੇ ਵੀ ਪੰਜਾਬ ਦੇ ਏਰੀਏ ਚਲੇ ਜਾਓ, ਭਗਵੰਤ ਮਾਨ ਨੂੰ ਲੋਕ ਅੱਜ ਵੀ ਉਹਦਾ ਸਤਿਕਾਰ ਕਰਦੇ ਆ। ਲੇਕਿਨ ਜਦੋਂ ਕਾਊਂਟਿੰਗ ਹੋਈ ਹੈ ਤੇ ਇਹ ਸਾਡੇ ਲਈ ਬੜਾ ਸਰਪ੍ਰਾਈਜ਼ਿੰਗ ਵੀ ਸੀ ਔਰ ਚਿੰਤਾ ਚਿੰਤਾਜਨਕ ਵੀ ਹੈ। ਇਹ 'ਚ ਕੋਈ ਦੋ ਰਾਏ ਨਹੀਂ, ਮੈਨੂੰ ਮੰਨਣ 'ਚ ਵੀ ਗੁਰੇਜ਼ ਨਹੀਂ ਹੈ। ਔਰ party from the first day, ਜਿੱਦਣ ਦੇ ਰਿਜ਼ਲਟ ਆਏ ਆ, ਅਗਲੇ ਦਿਨ ਤੋਂ ਮੁੱਖ ਮੰਤਰੀ ਜੀ ਔਰ ਸਾਡੇ ਜਨਰਲ ਸੈਕਟਰੀ ਆਰਗੇਨਾਈਜੇਸ਼ਨ ਸੰਦੀਪ ਪਾਠਕ ਜੀ ਲਗਾਤਾਰ ਫੀਡਬੈਕ ਲੈ ਰਹੇ ਆ ਕੀ ਕਮੀਆਂ ਰਹੀਆਂ, ਕਿ ਤਮਾਮ ਚੰਗੇ ਕੰਮ ਕਰਨ ਦੇ ਬਾਵਜੂਦ ਵੀ ਅਸੀਂ ਸੀਟਾਂ 'ਚ ਕਨਵਰਟ ਕਿਉਂ ਨਹੀਂ ਕਰ ਪਾਏ। ਔਰ ਮੈਨੂੰ ਲੱਗਦਾ ਆਉਣ ਵਾਲੇ ਟਾਈਮ 'ਚ ਇਹਦਾ ਜਿਹੜਾ ਉਪਚਾਰ ਕੀਤਾ ਜਾਊਗਾ।
ਕੰਗ ਸਾਹਿਬ, ਚਲੋ ਉਹ ਫੀਡਬੈਕ ਆਏਗੀ, it will take time, party the process ਹੈ, but as a member parliament ਜਾਂ ਤੁਸੀਂ ਪਾਰਟੀ ਐਕਟੀਵਿਟੀ ਨੂੰ ਬੜਾ ਕਲੋਜ਼ਲੀ ਵਾਚ ਕਰਦੇ ਹੋ, ਤੁਹਾਡੇ ਹਿਸਾਬ ਨਾਲ ਕੀ ਕਮੀ ਕਿੱਥੇ ਰਹਿ ਗਈ ਵੀ ਤੇਰਾਂ ਸੌ ਸਿਰਫ ਤਿੰਨ ਸੀਟਾਂ ਆਈਆਂ, ਕਮੀ ਕਿੱਥੇ ਰਹੀ ਪਾਰਟੀ ਦੇ ਵਿੱਚ?
ਮੈਨੂੰ ਲੱਗਦਾ ਹੈ ਵੀ ਕਿਤੇ ਨਾ ਕਿਤੇ ਗੈਪ ਹੈ ਲੋਕਾਂ ਦਾ ਔਰ ਸਾਡੇ ਜਿਹੜੇ ਐਮਐਲਏ ਸਾਹਿਬਾਨ ਹੈ, ਸਾਰਿਆਂ ਦਾ ਨਹੀਂ, ਜਿੱਥੇ ਜਿੱਥੇ ਵੀ ਅਸੀਂ ਬਹੁਤ ਬੁਰੀ ਤਰ੍ਹਾਂ ਲੂਜ਼ ਕੀਤਾ ਹੈ, ਇੱਕ ਤੇ ਉੱਥੇ ਗੈਪ ਹੈ। ਦੂਜਾ ਜਿਹੜਾ ਐਡਮਿਨਿਸਟ੍ਰੇਸ਼ਨ ਹੈ, ਐਡਮਿਨਿਸਟ੍ਰੇਸ਼ਨ ਨੇ ਵੀ ਸਾਨੂੰ ਕੋਆਪਰੇਟ ਨਹੀਂ ਕੀਤਾ, ਮਤਲਬ ਈਵਨ ਉਹਨਾਂ ਨੇ ਸਾਡਾ ਨੁਕਸਾਨ ਕੀਤਾ ਮੋਸਟਲੀ। ਫੋਰ ਐਗਜ਼ਾਮਪਲ, ਸਾਡੇ ਚਮਕੌਰ ਸਾਹਿਬ 'ਚ ਕੋਈ ਇਸ਼ੂ ਸੀਗਾ, ਲੋਕ ਕਈ ਸਾਲਾਂ ਤੋਂ ਜ਼ਮੀਨ ਤੇ ਰਹਿ ਰਹੇ ਦਰਿਆ ਦੇ ਕਿਨਾਰੇ, ਉੱਥੇ ਇਲੈਕਸ਼ਨ ਦੇ ਦੌਰਾਨ ਉਹਨਾਂ ਨੂੰ ਨੋਟਿਸ ਕੱਢਣੇ, ਉਹ ਸਿੱਧਾ ਅੱਠ ਦਸ ਹਜ਼ਾਰ ਵੋਟ ਤੇ ਫਰਕ ਪੈ ਗਿਆ। ਇਸ ਤਰ੍ਹਾਂ ਦੇ ਕਈ ਇੰਸਟਾਂਸ ਹੋਏ ਆ ਜਿੱਥੇ ਸਾਨੂੰ ਇਲੈਕਸ਼ਨ ਦੇ ਦੌਰਾਨ ਜਿਹੜੀ ਬਿਊਰੋਕ੍ਰੇਸੀ ਹੈ ਉਹਨੇ ਕਿਤੇ ਨਾ ਕਿਤੇ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਜਾਂ ਕੀਤਾ ਵੀ ਹੈ। ਸੋ ਇਹ ਵੀ ਇੱਕ ਕਾਰਨ ਮੈਨੂੰ ਲੱਗਦਾ ਹੈ। ਔਰ ਤੀਸਰਾ ਮੈਨੂੰ ਲੱਗਦਾ ਵੈਲਿਡ ਕਾਰਨ ਹੈ ਵੀ ਭਗਵੰਤ ਮਾਨ ਜੀ ਦੇ ਕੀਤੇ ਗਏ ਕੰਮਾਂ ਨੂੰ। ਫੋਰ ਐਗਜ਼ਾਮਪਲ, ਮੈਂ ਆਪਣੇ ਹਲਕੇ 'ਚ ਕੰਪੇਨ ਕਰਦਾ ਸੀ, ਬਲਾਚੌਰ ਮੈਂ ਗਿਆ, ਉੱਥੇ ਮੈਂ ਕਿਹਾ ਜੀ ਤੁਹਾਡੇ ਏਰੀਏ 'ਚ ਅੱਠ ਸਬ ਇੰਸਪੈਕਟਰ ਲੋਕ ਬਣੇ ਆ ਬਿਨਾਂ ਰਿਸ਼ਵਤ ਤੋਂ, ਤੇ ਉੱਥੇ ਪੇਰੈਂਟਸ ਖੜੇ ਹੋ ਕੇ ਕਹਿੰਦੇ ਜੀ ਅੱਠ ਨਹੀਂ ਬਣੇ, ਪੰਦਰਾਂ ਬਣੇ ਆ। ਲੋਕਾਂ ਨੂੰ ਇਨਵੋਲਵ ਕੀਤਾ। ਨਵਾਂ ਸ਼ਹਿਰ 'ਚ ਕਿਸਾਨਾਂ ਨੇ ਮੈਨੂੰ ਕਿਹਾ ਮੀਟਿੰਗ ਭਰੀ ਮੀਟਿੰਗ ਕਿ ਸਾਡਾ ਜਦੋਂ ਦੀ ਭਗਵੰਤ ਮਾਨ ਦੀ ਸਰਕਾਰ ਆਈ ਹੈ, ਸਾਡਾ ਸਾਲ ਦਾ ਚਾਰ ਚਾਰ ਪੰਜ ਪੰਜ ਲੱਖ ਰੁਪਇਆ ਬਚ ਗਿਆ। ਜਿਹੜਾ ਡੀਜ਼ਲ ਅਸੀਂ ਬਾਲਦੇ ਸੀ ਜਨਰੇਟਰਾਂ ਤੇ, ਤੇ ਬਿਜਲੀ ਆ ਰਹੀ ਹੈ ਲਗਾਤਾਰ, ਸਾਨੂੰ ਉਹ ਫਾਇਦਾ ਆਇਆ। ਮੈਨੂੰ ਲੱਗਦਾ ਜਿੱਥੇ ਇਹ ਚੀਜ਼ ਨਹੀਂ ਪਹੁੰਚਾ ਪਾਏ, ਉਹ ਉਹਦੇ ਉਹਦਾ ਨੁਕਸਾਨ ਸਾਨੂੰ ਹੋਇਆ।
ਤੇ ਹੁਣ ਸਰ, ਕਰੈਕਸ਼ਨਲ ਪਾਥ ਲੈ ਰਹੀ ਹੈ ਪਾਰਟੀ ਵੀ ਕਿਸ ਤਰ੍ਹਾਂ ਇਹਨੂੰ ਠੀਕ ਕਰਨਾ ਹੈ, ਕਿਉਂਕਿ ਹੁਣ ਐਮਸੀ ਦੀਆਂ ਚੋਣਾਂ ਵੀ ਆਉਣਗੀਆਂ ਅਗਾਂਹ ਦੋ ਹਜ਼ਾਰ ਸਤਾਈ ਦੇ ਵਿੱਚ।
ਪੰਚਾਇਤ ਇਲੈਕਸ਼ਨ ਵੀ ਆ, ਕਾਰਪੋਰੇਸ਼ਨ ਵੀ ਹੈ, ਕਮੇਟੀਆਂ ਦੇ ਵੀ ਆ, ਡੈਫੀਨਿਟਲੀ ਬਾਰ ਬਾਈ ਇਲੈਕਸ਼ਨ ਵੀ ਹੈ। ਸੋ ਪਾਰਟੀ ਨੇ ਤੇ ਅਗਲੇ ਦਿਨ ਤੋਂ ਹੀ ਸ਼ੁਰੂ ਕਰਤਾ ਸੀ ਇਹਦਾ ਕਿ ਕੀ ਕਾਰਨ ਰਹੇ, ਔਰ ਬੜੀ ਗੰਭੀਰਤਾ ਨਾਲ ਪਾਰਟੀ ਸਾਰੇ ਜਿਹੜੀ ਪਾਰਟੀ ਦੀ ਲੀਡਰਸ਼ਿਪ ਦਾ ਜੋ ਰੋਲ ਹੈ ਉਹਨੂੰ ਵਾਚ ਕਰ ਰਹੀ ਹੈ, ਸਟੱਡੀ ਕਰ ਰਹੀ ਹੈ, ਰਿਸਰਚ ਕਰ ਰਹੀ ਹੈ, ਤਾਂ ਕਿ ਹਰੇਕ ਬੰਦੇ ਦੇ ਰੋਲ ਨੂੰ ਆਇਡੈਂਟੀਫਾਈ ਕਰਕੇ ਜਿਨ੍ਹਾਂ ਨੇ ਬਿਹਤਰ ਕੀਤਾ ਉਹਨਾਂ ਨੂੰ ਪ੍ਰਮੋਟ ਕਰੀਏ, ਤਾਕਤ ਦਈਏ, ਜਿਨ੍ਹਾਂ ਨੇ ਨੁਕਸਾਨ ਕੀਤਾ ਹੈ ਉਹਨਾਂ ਦਾ ਵੀ ਕੋਈ ਨਾ ਕੋਈ ਤਰੀਕਾ ਜਿਹੜਾ ਬਣਾਇਆ ਜਾਵੇ, ਜਿਹੜੇ ਪਾਰਟੀ ਦਾ ਨੁਕਸਾਨ ਵੀ ਕੀਤਾ ਕਈ ਥਾਵਾਂ ਤੇ ਜੋ ਰਿਪੋਰਟਾਂ ਆਈਆਂ। ਸੋ ਇਹ ਮੈਨੂੰ ਲੱਗਦਾ ਹੈ ਪਾਰਟੀ will take right ਮਤਲਬ ਡਿਸੀਜਨ ਕਿ ਕਿਸ ਤਰ੍ਹਾਂ, ਲੇਕਿਨ ਇਹ ਆ ਵੀ ਸਾਡੇ ਕੋਲ ਸਮਾਂ ਹੈਗਾ ਸਤਾਈ ਤੱਕ, ਔਰ ਪਾਰਟੀ ਦਾ ਜਥੇਬੰਦਕ ਢਾਂਚਾ ਵੀ ਮਜ਼ਬੂਤ ਹੋਊਗਾ ਔਰ ਅਸੀਂ ਮਤਲਬ ਕਮ ਬੈਕ ਕਰਾਂਗੇ ਮਜ਼ਬੂਤੀ ਨਾਲ।
ਇਹ ਹੁਣ ਚਾਰ ਪੰਜ ਬਾਈ ਇਲੈਕਸ਼ਨ ਆਉਣਗੇ, ਕੁਝ ਮੈਂਬਰ ਪਾਰਲੀਮੈਂਟਸ ਵੀ ਇਲੈਕਸ਼ਨ ਜਿੱਤੇ ਨੇ, ਉਹ ਇਮੀਡੀਏਟ ਟੈਸਟ ਹੋਏਗਾ ਪਾਰਟੀ ਵਾਸਤੇ?
ਸੁਭਾਵਿਕ ਜੀ ਗੱਲ, ਦੇਖੋ ਡੈਮੋਕ੍ਰੇਸੀ ਚ ਲੋਕਾਂ ਦਾ ਫਤਵਾ ਜਿਹੜਾ ਹੈ ਸਭ ਤੋਂ ਇੰਪੋਰਟੈਂਟ ਹੈ ਤੇ ਹਰੇਕ ਇਲੈਕਸ਼ਨ ਚੈਲੰਜਿੰਗ ਹੈ। ਸੋ ਜਿਹੜੇ ਇਲੈਕਸ਼ਨ ਬਾਈ ਇਲੈਕਸ਼ਨ ਆਏ ਉਹਦੇ ਚ ਮੈਂ ਕਹਿੰਦਾ ਵੀ ਇਹ ਕੋਈ ਵੀ ਸਮੂਥ ਨਹੀਂ ਹੁੰਦਾ, ਔਰ ਜਦੋਂ ਖਾਸ ਕਰ ਜਦੋਂ ਸਾਡੇ ਰਿਜ਼ਲਟ ਸਾਡੀਆਂ ਉਮੀਦਾਂ ਦੇ ਹਿਸਾਬ ਨਾਲ ਨਹੀਂ ਆਏ ਤੇ ਸੁਭਾਵਿਕ ਗੱਲ ਹੈ ਵੀ ਸਾਨੂੰ ਜ਼ਿਆਦਾ ਕੌਨਸ਼ੀਅਸ ਹੋ ਕੇ ਸਜਗਤਾ ਨਾਲ ਇਲੈਕਸ਼ਨ ਲੜਨਾ ਚਾਹੀਦਾ।
ਤੁਸੀਂ ਮਾਨ ਸਾਹਿਬ ਨੂੰ ਮਿਲਦੇ ਰਹਿੰਦੇ ਹੋ, ਉਹ ਤੇਰਾਂ ਜ਼ੀਰੋ ਦਾ ਸਲੋਗਨ ਦਿੰਦੇ ਸੀ, ਮੋਰਲ ਡਾਊਨ ਹੈ?
ਨਹੀਂ ਨਹੀਂ, ਦੇਖੋ ਲੀਡਰ ਦਾ ਮੋਰਲ ਡਾਊਨ ਸਾਡੇ ਦਾ ਨਹੀਂ ਹੈ ਬਿਲਕੁਲ ਵੀ, ਚੜ੍ਹਦੀ ਕਲਾ 'ਚ ਹੈ। ਮੁੱਖ ਮੰਤਰੀ ਜੀ ਨੇ ਸਾਰੀ ਲੋਕ ਸਭਾ ਦੀ ਮੀਟਿੰਗ ਲਈ ਹੈ, ਤੇਰਾਂ ਦੀਆਂ ਤੇਰਾਂ ਜਿਹੜੇ ਜਿੱਤੇ ਹਾਰੇ ਸਾਰਿਆਂ ਨਾਲ, ਮੇਨ ਸਾਡੇ ਜਿਹੜੇ ਐਮਐਲਏ ਸਾਹਿਬਾਨ, ਹਲਕਾ ਇੰਚਾਰਜ ਔਰ ਪਾਰਟੀ ਦੇ ਲੀਡਰ, ਔਰ ਮੁੱਖ ਮੰਤਰੀ ਜੀ ਨੇ ਉੱਥੇ ਇਹੀ ਗੱਲ ਕਹੀ ਹੈ, ਨਿਰਾਸ਼ ਹੋਣ ਦੀ ਲੋੜ ਨਹੀਂ ਹੈ। ਉੱਨੀ ਸਾਡੇ ਕੋਲ ਇੱਕ ਸੀਟ ਸੀ, ਅੱਜ ਸਾਡੇ ਕੋਲ ਤਿੰਨ ਹੈ। ਵੋਟ ਸ਼ੇਅਰ ਉਦੋਂ ਸੱਤ ਪਰਸੈਂਟ ਸੀ, ਅੱਜ ਛੱਬੀ ਪਰਸੈਂਟ ਹੈ। ਸੋ ਇਹ ਚੱਲਦਾ ਰਹਿੰਦਾ ਹੈ, ਲੇਕਿਨ ਇਹ ਵੀ ਇਹਨਾਂ ਚੀਜ਼ਾਂ ਤੋਂ ਸਬਕ ਸਿੱਖ ਕੇ ਅਸੀਂ ਅੱਗੇ ਵਧਣਾ ਹੈ। ਕੀ ਕਮੀਆਂ ਰਹੀਆਂ, ਉਸ ਕਮੀਆਂ ਨੂੰ ਆਇਡੈਂਟੀਫਾਈ ਕਰਕੇ ਉਹਦਾ ਉਪਚਾਰ ਕਰਾਂਗੇ।